ਤੁਹਾਡੀ ਗਾਣੇ ਆ ਜਿਹੜੀ ਸ਼ਕੀਨ ਹਦੀਦ ਵੀ ਆ ਪਾਲੀਵੁੱਡ ਆਣੀ ਉਹਦੀ ਫਿਲਮ ਨੇ ਬਹੁਤ ਬੜਾ ਕਰਾਇਆ। ਇਹ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਇਸ਼ਾਰਾ ਕਰਨੇ ਉੱਠ ਕੇ ਆਇਆ ਹਾਂ ਤੂੰ ਕੁਰਸੀ ਤੋਂ। ਇਹ ਮੈਨੂੰ ਦੇਖ ਰਿਹਾ ਨੈਗਾ ਨਿਕੀ ਤੇ ਮਰੀ ਸਤਾ। ਪ੍ਰੋਬਲਮ ਹੈ ਮੇਰੀ ਦੋਆ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ। ਮੈਜਿਕ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ। ਸਟੇਟ ਤੇ ਕੜਕੇ ਤੈਸ਼ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਮਾ ਸਕਦੇ ਹੋ ਪਰdna ਤੁਸੀਂ ਆਪਣਾ ਕਰਦਾਰ ਸੁਖ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਇਹ ਕਹਿ ਸਕਿਆ ਥੋੜਾ ਵਿਚਾਰੀ ਏਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਆਪਾਂ ਕਿਉਂ ਛੋਟੂ ਛੋਟੀਆਂ ਗੱਲਾਂ ਦੀ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੁਹਾਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾ ਬੈਠ ਲੋ ਮੈਨੂੰ ਟਰੋਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਭੈਟਾ ਨੇ ਖੱਛਾ ਨੇ ਮੈਨੂੰ ਕੁਫਰ ਮੈਂ ਪੰਜਾਬੀ ਆ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਿਆ ਤੋਂ ਇਹਵੇਂ ਦਸਤਣ ਦੀ ਰੋਡ ਦੀ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਆਂ ਅਸੀਂ ਆਪਦੇ ਜਿਹੜੇ ਸਾਡੇ ਅ ਬਜ਼ੁਰਗ ਹੋਏ ਨੇ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਆ ਸੀ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਸੀ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੋ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਨਾਂ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਪਹਿਲਾਂ ਤਾਂ ਸਾਈਡ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਆ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੀ ਅੱਖੀਂ ਛੋਟਾ ਆ ਜਾਊ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਜਦੋਂ ਕਿ ਮੁੰਡਾ ਭੱਗਦਾ ਚੀਕਾ ਮਾਰਦੇ ਆ ਫਿਰ ਜਦੋਂ ਕੋਈ ਕਨਸਰੇਟ ਕਰਦੀ ਹੈ ਫਿਰ ਫਰਹਾਟ ਪੈਂਦਾ ਫਿਰ ਭੱਜਦੇ ਆ ਤੇ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਦੋਂ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀਗੇ ਇਹਦੀ ਗੱਲ ਹੀ ਨਹੀਂ ਕਰਨੀ ਹੈ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਉਸ ਠੀਕ ਐ ਸੀ ਆਪਣਾ ਕੰਮ ਕਰਦੇ ਜਾਈਏ